ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਜ਼ੋਨ ਵਲਟੋਹਾ ਤੋਂ ਸਕੱਤਰ ਸੁਖਦੇਵ ਸਿੰਘ ਦੁਬਲੀ ਬੋਲ ਰਿਹਾ। ਇਹ ਜਿਹੜਾ ਅੱਜ ਅਸੀਂ ਪੁਤਲਾ ਫੂਕਣ ਲੱਗੇ ਆ, ਇਹ ਜਿਹੜੇ ਹੁੰਦੇ ਨੇ ਨਾ ਦੇਸ਼ ਭਗਤ ਤੇ ਜਿਹੜੇ ਹੁੰਦੇ ਆ ਬਾਬੇ ਗਦਰੀ, ਜਿਨ੍ਹਾਂ ਆਪਣਾ ਪਿਛਲੇ ਯੁੱਧਾਂ ਯੁੱਧਾਂ ਦੇ ਵਿੱਚ ਯੁੱਧ ਕੀਤੇ ਆ, ਉਹਨਾਂ ਦੀਆਂ ਗੱਲਾਂ ਜਿਹੜੀਆਂ ਨਾ ਉਹ ਸੱਚੀਆਂ ਨਿਕਲਦੀਆਂ। ਅੱਜ ਤੋਂ ਪੰਜ ਸਾਲ ਪਹਿਲਾਂ ਭਗਵ ਦੀਪ ਸਿੱਧੂ ਨੇ, ਇਹ ਪੱਤਰਕਾਰ ਨੇ ਸਵਾਲ ਕੀਤਾ ਸੀ ਦੀਪ ਸਿੱਧੂ ਨੂੰ। ਉਹਨੇ ਦੀਪ ਸਿੱਧੂ ਨੂੰ ਕਿਹਾ ਸੀ ਵੀ ਆਹ ਜਿਹੜਾ ਭਗਵੰਤ ਮਾਨ ਆ, ਇਹਦੇ ਬਾਰੇ ਕੀ ਕਹਿੰਦੇ ਜੇ? ਉਹ ਆਂਦਾ ਵੀ ਭਗਵੰਤ ਮਾਨ ਜਿਹੜਾ ਵਾ ਕਿਸੇ ਟਾਈਮ ਪੰਜਾਬ ਦਾ ਹੁੰਦਾ ਸੀ, ਪਰ ਹੁਣ ਜਿਹੜਾ ਵਾ ਉਹ ਬੀਜੇਪੀ ਦੇ ਨਾਲ ਐ ਕੜਿੰਗੜੀ ਕੜਿੰਗੜੀ ਪਾ ਕੇ ਮੋਢੇ ਨਾਲ ਮੋਢਾ ਜੋੜ ਕੇ ਖਲੋਤਾ। ਉਹ ਗੱਲ ਅੱਜ ਇਹਨੇ ਹਰਾਮਜ਼ਾਦੇ ਨੇ ਸਾਬਤ ਕਰਤੀ ਆ, ਕਿਉਂਕਿ ਸਾਡਾ ਪੰਗਾ ਸੀਗਾ ਸੈਂਟਰ ਨਾਲ, ਸਾਡੀਆਂ ਮੰਗਾਂ ਸੀਗੀਆਂ ਸੈਂਟਰ ਨਾਲ ਸੰਬੰਧਿਤ, ਉਹ ਵੀ ਉਹ ਸੀਗੀਆਂ ਜਿਹੜੀਆਂ ਪਿਛਲੇ ਅੰਦੋਲਨਦਾਰ ਉਹਨਾਂ ਨੇ ਮੰਨੀਆਂ ਸੀਗੀਆਂ, ਉਹ ਲਾਗੂ ਕਰਾਉਣ ਵਾਸਤੇ ਅਸੀਂ ਗਏ ਹਾਂ। ਸਾਨੂੰ ਤੇਰਾਂ ਮਹੀਨੇ ਉੱਥੇ ਜਿਹੜਾ ਵਾ ਇਹ ਸਰਕਾਰ ਨੇ ਰੋਲਿਆ ਤੇਰਾਂ ਮਹੀਨੇ, ਤੇ ਤੇਰ੍ਹਵੇਂ ਮਹੀਨੇ ਦੇ ਵਿੱਚ ਰਾਤ ਪੁਲਿਸ ਚਾੜ੍ਹ ਕੇ ਉਧਰੋਂ ਸਾਡੀ ਮੀਟਿੰਗ ਲੱਗੀ ਆ ਆਗੂਆਂ ਦੀ, ਤੇ ਦੂਜੇ ਬੰਨੇ ਸਾਡੇ ਜਿਹੜੇ ਆਗੂ ਸੀ ਉਹਨਾਂ ਨੂੰ ਅਰੈਸਟ ਕਰ ਲਿਆ, ਦੂਜੇ ਬੰਨੇ ਜਿਹੜੀ ਆ ਫੋਰਸ ਚੜ੍ਹਾ ਕੇ ਤੇ ਸਾਡੇ ਕੈਂਪਾਂ ਦੀ ਜਿਹੜੀ ਉੱਥੇ ਘਰ ਬਣੇ ਸੀਗੇ ਸਾਡੇ, ਸਾਡੀ ਸਟੇਜ ਬਣੀ ਸੀ ਏਡੀ ਸੋਹਣੀ, ਸਾਡਾ ਲੰਗਰ ਬਣਿਆ ਸੀਗਾ, ਉਹਦਾ ਤਹਿਸ ਨਹਿਸ ਕਰਤਾ ਜੇਸੀਬੀ ਦੇ ਨਾਲ ਪੁਲਿਸ ਨੇ। ਤੇ ਸਾਡੀਆਂ ਟਰੈਕਟਰ ਟਰਾਲੀਆਂ ਜਿਹਦੇ ਦਾ ਆਈਆਂ ਉਹ ਲੈ ਕੇ ਭੱਜ ਗਿਆ। ਕਿਸੇ ਦੀ ਟਰੈਕਟਰ ਨਹੀਂ ਲੱਭਣ ਡਿਆ, ਕਿਸੇ ਦੀ ਟਰਾਲੀ ਨਹੀਂ ਲੱਭਣ ਡਈ। ਸੱਤ ਟਰਾਲੀਆਂ ਤੇ ਤਿੰਨ ਟਰੈਕਟਰ ਜਿਹੜਾ ਉਹ ਘਨੌਰ ਵਾਲਾ ਗੁਰਲਾਲ ਐਮ ਐਲ ਏ ਆ, ਉਹਦੇ ਘਰੋਂ ਬਰਾਮਦ ਹੋਈਆਂ ਹੈਂ। ਤੇ ਅਜੇ ਤੱਕ ਲੋਕਾਂ ਦੇ ਟਰੈਕਟਰ ਟਰਾਲੀਆਂ ਨਹੀਂ ਲੱਭਣ ਡੇ, ਨਿੱਕਾ ਮੋਟਾ ਸਮਾਨ ਤੇ ਲੱਭਣਾ ਕੀ ਆ। ਜੋ ਪੱਖੇ ਸੀਗੇ, ਜੋ ਕੂਲਰ ਸੀਗੇ, ਜੋ ਏਸੀ ਸੀ, ਸਾਡਾ ਲੰਗਰ ਦਾ ਸਮਾਨ ਸੀਗਾ, ਦੋ ਟਰਾਲੇ ਭਰੇ ਪਏ ਸੀਗੇ। ਸਾਡਾ ਕਰੋੜਾਂ ਰੁਪਈਆਂ ਦਾ ਨੁਕਸਾਨ ਜਿਹੜਾ ਵਾ ਇਹ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ। ਤੇ ਭਗਵੰਤ ਮਾਨ ਨੂੰ ਅਸੀਂ ਦੱਸਣਾ ਚਾਹੁੰਦੇ ਆ ਸ਼ਰਾਬੀ ਨੂੰ ਵੀ ਤੂੰ ਸ਼ਰਾਬ ਦੇ ਲੋਰ ਦੇ ਵਿੱਚ ਹੀ ਇਹ ਜਿਹੜਾ ਵਾ ਹੁਕਮ ਚਾੜਤਾ ਸੀਗਾ, ਤੈਨੂੰ ਇੰਨਾ ਪਤਾ ਹੋਣਾ ਚਾਹੀਦਾ ਜੇ ਇਤਿਹਾਸ ਪੜ੍ਹਿਆ ਹੁੰਦਾ। ਪਿਛਲੇ ਜੰਗਾਂ ਯੁੱਧਾਂ ਦੇ ਵਿੱਚ ਸ਼ਾਮ ਜਦੋਂ ਪੈ ਜਾਂਦੀ ਸੀ ਉਦੋਂ ਜਿਹੜਾ ਵਾ ਉਹ ਸੀਜ਼ ਫਾਇਰ ਕਰਕੇ ਤੇ ਜੰਗ ਦੀ ਜਿਹੜੀ ਆ ਉਹ ਸਮਾਪਤੀ ਕਰ ਦਿੰਦੇ ਸੀਗੇ, ਰਾਤ ਨੂੰ ਜੰਗ ਨਹੀਂ ਸੀ ਲੜਿਆ ਜਾਂਦਾ। ਪਰ ਇਹ ਇਹਨੂੰ ਇਹਨੇ ਪੜ੍ਹਿਆ ਹੀ ਕੱਖ ਨਹੀਂਗਾ, ਉੱਲੂ ਹੈਗਾ ਵਾ। ਇਹਨੂੰ ਉੱਲੂ ਨੂੰ ਬਣਾ ਕੇ ਮੁੱਖ ਮੰਤਰੀ ਤੇ ਪੰਜਾਬ ਦਾ ਬੇੜਾ ਗਰਕ ਕਰਤਾ। ਰਾਤ ਦਿਨੇ ਸ਼ਰਾਬ ਪੀਤੀ ਜਾਂਦਾ, ਹੁਣ ਐਨਕਾਂ ਲਾਈਆਂ ਕਿਸੇ S S H O ਹੀ ਆਪਣੀ ਲੇਡੀਜ਼, ਉਹਦੀ ਬਾਂਹ ਨੂੰ ਫੜ ਲਿਆ ਇਹਨੇ ਤੇ ਉਹਨੇ ਘਸੁੰਨ ਮਾਰਿਆ ਅੱਖ ਦੇ ਵਿੱਚ ਰੱਖ ਕੇ, ਤੇ ਤਾਂ ਕਰਕੇ ਉਹ ਕਾਲੀਆਂ ਐਨਕਾਂ ਲਾਈ ਫਿਰਦਾ। ਇਹਨੂੰ ਪੁੱਛੋ, ਸਾਡੇ ਕੋਲ ਸਬੂਤ ਹੈਗੇ ਆ ਜੇ ਨਹੀਂ ਇਹ ਗੱਲ ਤੇ।
ਅੱਖ ਲਾਲ ਹੋਈ ਪਈ ਆ, ਸਾਰਾ ਖਵਾਨਾ ਲਾਲ ਹੋਇਆ ਪਿਆ। ਇਹ ਇਹੋ ਜਿਹੀਆਂ ਹਰਕਤਾਂ ਇਹ ਕਰਦਾ ਵਾ। ਇਹ ਬਦਲਾਅ ਦੇ ਨਾਂ ਤੇ ਸਰਕਾਰ ਇਹਨੂੰ ਬਣਾ ਕੇ ਦਿੱਤੀ ਸੀ, ਬਾਨਵੇਂ ਐਮਐਲਏ ਦਿੱਤੇ ਸੀਗੇ, ਪਰ ਇਹਨੇ ਕੱਖ ਨਹੀਂ ਸੋਚਿਆ। ਇਹਨੇ ਇੱਕ ਸਿਰਫ ਗੁੰਡਾਗਰਦੀ ਕਰਨ ਤੋਂ ਬਗੈਰ ਕੱਖ ਨਹੀਂ ਸੋਚਿਆ। ਪਰ ਅਸੀਂ ਇਹਨੂੰ ਦੱਸਣਾ ਚਾਹੁੰਦੇ ਹਾਂ, ਭਗਵੰਤ ਮਾਨਾ, ਜਿਸ ਤਰ੍ਹਾਂ ਭਾਜਪਾ ਨੂੰ ਕੀਤਾ ਸੀ ਨਾ, ਹੁਣ ਤੂੰ ਮੀਟਿੰਗਾਂ ਮੰਗਦਾ, ਇਸ ਤਰ੍ਹਾਂ ਮੀਟਿੰਗਾਂ ਨਹੀਂ ਅਸੀਂ ਲੈਂਦੇ ਹੁੰਦੇ। ਤੇਰੀਆਂ ਮੀਟਿੰਗਾਂ ਕਰਾਂਗੇ ਜਦੋਂ ਤੂੰ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਪਿੰਡਾਂ 'ਚ ਵੜੇਗਾ, ਫੇਰ ਤੈਨੂੰ ਪੁੱਛਾਂਗੇ ਤੇ ਤੇਰੇ ਨਾਲ ਹਿਸਾਬ ਕਿਤਾਬ ਜਿਹੜੇ ਸਾਰੇ ਕਰਾਂਗੇ। ਜਿੰਨਾ ਸਾਨਾ ਕਰੋੜਾਂ ਦਾ ਨੁਕਸਾਨ ਹੋਇਆ ਵਾ, ਟਰੈਕਟਰ ਗੁੰਮ ਹੋਇਆ, ਟਰਾਲੀਆਂ ਗੁੰਮ ਹੋਈਆਂ, ਜੋ ਵੀ ਸਮਾਨ ਗੁੰਮ ਹੋਇਆ, ਅਸੀਂ ਲਿਸਟ ਤਿਆਰ ਕਰ ਰਹੇ ਹਾਂ। ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਇਹ ਸਾਰਾ ਜਿਹੜਾ ਵਾ ਅਸੀਂ ਸਮਾਨ ਬਰਾਮਦ ਕਰਾਂਗੇ ਤੇ ਸਾਰੇ ਜਿਹੜੇ ਅਸੀਂ ਆਪਦੇ ਆਗੂ ਛਡਾਵਾਂਗੇ। ਭਾਵੇਂ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ, ਭਾਵੇਂ ਰੇਲਾਂ ਜਾਮ ਕਰਨੀਆਂ ਪੈਣ, ਭਾਵੇਂ ਸਾਰਾ ਪੰਜਾਬ ਜਾਮ ਕਰਨਾ ਪਵੇ, ਭਾਵੇਂ ਭਾਰਤ ਜਾਮ ਕਰਨਾ ਪਵੇ, ਇੱਕ ਨਾ ਇਹਨਾਂ ਸਰਕਾਰਾਂ ਨੂੰ ਦੱਸ ਦਿਆਂਗੇ ਵੀ ਕਿਸਾਨ ਹੈਗੇ ਆ, ਕਿਸਾਨਾਂ ਨੇ ਘਰ ਨਹੀਂ ਵੜੇ, ਕਿਸਾਨ ਘਰਾਂ 'ਚ ਲੁੱਕ ਕੇ ਨਹੀਂ ਬੈਠੇ। ਉੱਨੀ ਤਰੀਕ ਦਾ ਤੂੰ ਹਮਲਾ ਕੀਤਾ ਵਾ ਤੇ ਉੱਨੀ ਤਰੀਕ ਦੇ ਹੀ ਆ ਤੇਰੇ ਪੁਤਲੇ ਫੂਕੇ ਜਾ ਰਹੇ ਆ। ਆ ਵੇਖ, ਆਪਦੀ ਆਪਦੀ ਅੱਖਾਂ ਵੇਖ ਵੀ ਕਿੱਧਰ ਨੂੰ ਜਾਣ ਡਈਆਂ। ਐਡਾ ਨਸ਼ਈ ਆ ਉਹ, ਕਿਤੇ ਨਸ਼ਾ ਹੀ ਰੋਕ ਦੇਣੋਂ ਪੰਜਾਬ ਦਾ। ਤੈਨੂੰ ਇਸ ਗੱਲ ਦੇ ਸ਼ਾਬਾਸ਼ੇ ਦੇ ਦਿੰਦੇ ਵੀ ਤੂੰ ਪੰਜਾਬ ਦਾ ਨਸ਼ਾ ਰੋਕਤਾ ਵਾ। ਨਸ਼ਾ ਰੋਕਣਾ ਕੀ, ਤੂੰ ਤੇ ਸਾਡੇ ਆਪਦੇ ਕਿਸਾਨਾਂ ਦੇ ਆਨਾ ਮੈਂ ਅੰਦਰ ਆਂਦਾ ਆ, ਥੱਲੇ ਉੱਤਰ ਉੱਤਰ ਕੇ ਡੋਰੀਆਂ ਬਦਲਦਾ ਇੰਜਣ ਦੀਆਂ, ਤੇ ਮੈਂ ਕਿਸਾਨ ਆ। ਤੂੰ ਕਿਸਾਨ ਦਾ ਬੀ ਨਹੀਂਗਾ, ਬਿਲਕੁਲ ਕਿਸਾਨ ਦਾ ਬੀ ਨਹੀਂ, ਬਿਹਾਰ ਦਾ ਬੀ ਆ ਇਹ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ।